ਦੇ ਨਿਸ਼ਾਨ ਸਾਹਿਬ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ, ਚਾਰ ਹੀ ਤਰੀਕੇ ਨਾਲ ਕਰੇ ਸਾਰਾ ਕੰਮ ਬੰਦਾ, ਸ਼ੌਕ ਨਾਲ, ਪਿਆਰ ਨਾਲ, ਲਾਲਚ ਤੇ ਡੰਡੇ ਨਾਲ।
ਲਾਲਚ ਜਾਂ ਡੰਡੇ ਨਾਲ, ਐਨ ਗੱਲਾਂ ਕਦੇ ਸੱਚੀ ਹੈ। ਲਓ ਸਾਹਮਣੇ ਕੌਡੀ ਪਾਉਣ ਲਈ ਅੱਗੇ ਕਦੇ ਕਾਲੂ ਵਧਿਆ ਮੇਰੇ ਮਿੱਤਰ। ਦਿਸਦਾ ਤੇ ਚਾਚੀ ਕਦੇ ਮਾਂ ਨਾ ਬਣੇ। ਕਰਤਾਰ ਸਾਊਂਡ।
ਉਹ ਗੋਪਾਲ ਸ਼ਰਮਾ ਜੀ ਔਰ ਸਮੂਹ ਪ੍ਰੈਸ ਕਲੱਬ ਨੂੰ ਬੇਨਤੀ ਹੈ, ਸਾਡੇ ਬਲਵਿੰਦਰ ਸਿੰਘ ਜੀ ਲੋਧੀਪੁਰ, ਓਮ ਪ੍ਰਕਾਸ਼ ਜੀ ਸਮਾਜ ਸੇਵੀ, ਪ੍ਰੇਮ ਠਾਕੁਰ ਜੀ, ਪਰਮਵੀਰ ਸਿੰਘ ਜੀ ਐਮਸੀ ਸਾਹਿਬ, ਵਿਕਰਮ ਸਿੰਘ ਜੀ। ਜੀਵਨ ਸੱਜਣਾ ਰਾਣੀ ਕਬੱਡੀ ਗਈ ਹੈ ਦੁਨੀਆ ਦੇ ਕੋਨੇ ਕੋਨੇ ਵਿੱਚ। ਅੱਜ ਦੁਨੀਆ ਦੇ ਕੋਨੇ ਕੋਨੇ ਜਿਹੜੀ ਖੇਡ ਛਾਈ ਹੋਈ ਹੈ। ਅੱਜ ਦਾ ਇਹ ਮੈਚ, ਇਸ ਤੋਂ ਬਾਅਦ ਕਬੱਡੀ ਆਲ ਓਪਨ ਦਾ ਪਹਿਲਾ ਮੁਕਾਬਲਾ ਬਸੀ ਤੇ ਧਨੌਤੀ, ਇਹ ਟੀਮਾਂ ਤਿਆਰੀ ਕਰਨਗੀਆਂ। ਔਰ ਸਾਡੇ ਦਰਮਿਆਨ ਅਮਰਿਤ ਕੌਰ, ਜਿਹੜੀ ਕਿ ਖੇਲੋ ਇੰਡੀਆ, ਜਿਹੜੀ ਕਿ ਬ੍ਰੌਂਜ਼ ਮੈਡਲ ਖਿਡਾਰਨ ਹੈ, ਜਿਹਨੇ ਸਾਡੇ ਅਨੰਦਪੁਰ ਸਾਹਿਬ ਦੇ ਪੁੱਜੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਸਿੰਘ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੋਪਾਲ ਸ਼ਰਮਾ ਜੀ, ਐਕਸ ਚੇਅਰਮੈਨ ਸਾਡੇ ਪ੍ਰੈਸ ਕਲੱਬ ਦੇ, ਜਿਨ੍ਹਾਂ ਵੱਲੋਂ 2100 ਦੀ ਨਗਦ ਰਾਸ਼ੀ ਖੇਡ ਸਾਡੀ ਖੇਡ ਕਲੱਬ ਲਈ ਪੁੱਜੀ ਹੈ।
ਲਾ ਤਕੜਾ ਜੱਫਾ ਕਹਿੰਦੇ, ਪਹਿਲਾ 1.5 ਅੰਕ ਗੱਜਪੁਰ ਦੀ ਟੀਮ ਦੀ ਹਿੱਸੇ ਜਾ ਵੜਿਆ ਹੈ। ਲਓ ਕਹਿੰਦੇ ਕੌਡੀ ਪਾਉਣ ਲਈ, ਅਗਲੀ ਕੌਡੀ ਪਾਉਣ ਲਈ ਕਹਿੰਦੇ ਖੇੜੀ ਵਾਲੀ ਖਿਡਾਰਨ ਐਨ ਅੱਗੇ ਵਧੀ ਹੈ, ਖਿਲਾਰੀਆਂ ਬਾਹਾਂ ਐਨ ਲੱਗਿਆ ਪਿਆ ਜ਼ੋਰ। ਵਾਹ, ਬੱਲੇ ਬੱਲੇ ਬੱਲੇ, ਐਨ ਕਹਿੰਦੇ ਖੇਡ ਮੈਦਾਨ ਵਿੱਚ ਜ਼ੋਰ ਲੱਗਿਆ ਪਿਆ ਹੈ ਦੋਨਾਂ ਖਿਡਾਰਨਾਂ ਦਾ। ਐਨ ਚੋਟੀ ਦਾ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ, ਖੇੜੀ ਤੇ ਗੱਜਪੁਰ, ਐਨ ਕਹਿੰਦੇ ਗੁਆਂਢੀ ਨਗਰ ਹੈ, ਜਿੱਥੇ ਗੱਲਾਂ ਪ੍ਰਸਿੱਧ ਖਿਡਾਰੀ ਬੱਲੂ ਦੀਆਂ ਹੁੰਦੀਆਂ, ਉੱਥੇ ਗੱਲਾਂ ਐਨ ਆ ਖਿਡਾਰਨਾਂ ਦੀਆਂ ਹੁੰਦੀਆਂ। ਲਾ ਤਕੜਾ।
ਬੱਚੇ ਖੇਡਦੇ ਪਏ ਹੈਗੇ ਵਿਚਾਰੇ। ਹੋਰ ਇਹਨਾਂ ਨੇ ਕਿਆ ਖੇਡਣਾ, ਛੂਈ ਮੂਈ ਹੈ ਜੀ ਵਿਚਾਰੀਆਂ।
ਸ਼ੋ ਮੈਚ ਹੈ ਨਹੀਂ ਕਹਿੰਦਾ, ਇਹਨੇ ਕਰਾਤਾ ਆਪੇ।
ਅੱਛਾ, ਅੱਛਾ। ਇਹ ਉੱਦਾਂ ਹੀ ਆ ਗਈਆਂ।
ਲਾਲ ਕਹਿੰਦੇ ਅਮਨ ਦੀ ਕਬੱਡੀ ਪੈ ਗਈ ਹੈ, ਅਮਨ ਦੀ ਕਬੱਡੀ ਪੈ ਗਈ ਹੈ। ਹਲੇ ਹਲੇ ਲਓ ਕਹਿੰਦੇ ਪੈ ਗਈ ਹੈ ਖੇੜੀ ਵਾਲੀ ਖਿਡਾਰਨ, ਅਮਨ ਨਾਮ ਹੈ ਇਸ ਖਿਡਾਰਨ ਦਾ। ਲਓ ਸਾਹਮਣੇ ਗੱਜਪੁਰੀ ਹੈ, ਗੱਜਪੁਰ ਦੀ ਖਿਡਾਰਨ ਹੈ, ਲਾ ਤਕੜਾ ਕਹਿੰਦੇ।
ਇਹ ਮਨਜਿੰਦਰ ਕੌਰ ਜਿਹੜੀ
ਨੂੰ ਜਿੱਥੇ ਤਕੜਾ ਕਬੱਡੀ ਖੇਡੀ, ਗੱਲ ਸਰਾਏ ਪੱਤਣ ਦੀ ਹੋਵੇ, ਗੱਲ ਆਸਪੁਰ ਦੀ ਹੋਵੇ, ਵੱਡੇ ਵੱਡੇ ਮੇਲੇ ਖੇਡਦੀਆਂ ਇਹ ਖਿਡਾਰਨਾਂ, ਪਰ ਪੁਆਇੰਟ ਕਹਿੰਦੇ ਖੇੜੀ ਵਾਲੀ ਨੇ। ਦੋਨਾਂ ਦੀ ਇੱਕੋ ਜਿਹੀ ਉਮਰ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਭਾਂਬੜ ਮਚੇ ਅੰਗਿਆਰਿਆਂ ਦਾ। ਰਾਜੇ ਖੇਡੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਰਾਜੇ ਖੇਡੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ
ਲਾਉਂਦਾ ਨਾ, ਕੈਂਚੀਆਂ ਮਾਰਦਾ ਹੈ। ਸਾਡੀ ਧੀ ਰਾਣੀ ਵੀ ਉਸ ਤਰ੍ਹਾਂ ਜੱਫੇ ਲਾਉਂਦੀ ਹੈ ਕਿ ਕੁੱਖ ਵਿੱਚ ਧੀ, ਧਰਤੀ ਤੇ ਪਾਣੀ, ਜੇ ਨਾ ਸਾਂਭੋ ਤਾਂ ਖਤਮ ਕਹਾਣੀ ਕਿ ਹੋਇਆ।
ਚਰਨਜੀਤ ਚੰਨੋ ਕਬੱਡੀ ਪਾ ਰਹੀ ਹੈ, ਇੱਕ ਚੰਨੋ ਔਲਖਾਂ ਵਾਲੀ ਹੋਈ ਹੈ, ਵੱਡਾ ਨਾਮ ਹੈ ਇਸ ਖਿਡਾਰਨ ਦਾ, ਪਰ ਆਹ ਚਰਨਜੀਤ ਚੰਨੋ ਗੱਜਪੁਰ ਦੀ ਖਿਡਾਰਨ, ਪਰ ਜੱਫਾ ਲੱਗਦਾ ਜੇ ਨਹੀਂ ਲੱਗਦਾ ਗੱਲ ਸਭੀ ਦੀ ਹੋਣੀ ਹੈ, ਪਰ ਲੱਗਿਆ ਪਿਆ ਜ਼ੋਰ। ਕਬੱਡੀ, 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 ਪਰ ਪੁਆਇੰਟ ਜਾਫੀਆਂ ਦੇ ਹਿੱਸੇ ਜਾ ਰਿਹਾ ਹੈ। ਕਰਤਾਰ ਸਾਈਡ ਬਹੁਤ ਪਿਆਰੀ ਸਾਊਂਡ ਹੈ।
ਔਰ ਬੱਲੂ ਖੇੜੀ ਭਰਾ ਜਿੱਥੇ ਵੀ ਇੱਕ ਵਾਰ ਆ ਲੋਧੀਪੁਰ, ਲੋਧੀਪੁਰ, ਚੰਦਪੁਰ ਬਾਈ, ਇਹਦੇ ਸਪਾਰਕ ਬਣਾਓ ਆ ਕੇ ਪਹਿਲੇ ਖਿਡਾਰੀ ਸਾਰੇ। ਬੱਲੂ ਬਾਈ, ਲੋਧੀਪੁਰ, ਚੰਦਪੁਰ, ਖੇੜੀ, ਹਰੀਵਾਲ, ਸ਼ੇਰੇ ਇੱਕ ਮਿੰਟ ਆਪ ਤੋਂ ਬਾਈ। ਹਾਂ ਬਾਈ, ਉੱਪਰ ਤਾਰਾਂ ਦਾ ਧਿਆਨ ਰੱਖੋ।
ਲਓ ਸਾਹਮਣੇ ਸੁਖਜੋਤ ਦੀ ਕਬੱਡੀ ਪਈ ਹੈ, ਖੇੜੀ ਵਾਲੀ ਖਿਡਾਰਨ, ਸੁਖਜੋਤ ਨਾਮ ਹੈ ਇਸ ਖਿਡਾਰਨ ਦਾ। ਗੱਜਪੁਰ 3 ਹੈ, ਕਿਹੜੇ ਕਰਨਗੇ ਕਮਾਲ, ਗੱਲ ਸਭ ਦੀ ਹੋਣੀ ਹੈ। ਐਨ ਕਦੇ ਲੱਗਿਆ ਪਿਆ ਜ਼ੋਰ, ਕਦੇ ਗੁੱਟ ਫੜਦੇ, ਕਦੇ ਲੱਕ, ਕਦੇ ਗੁੱਟ ਤੇ ਗਿੱਟਾ, ਗੱਲ ਸਭ ਦੀ ਹੋਣੀ ਹੈ, ਪਰ ਪੁਆਇੰਟ ਜਿਹੜਾ ਰੇਡਰ ਦੇ ਤੇ ਜਾ ਰਿਹਾ ਹੈ। ਅਗਲੀ ਲਓ ਕਿ ਸ਼ੇਡਰ ਦੀ ਲੜਕੀ ਨੇ ਆਪਣਾ ਟੱਚ, ਪੁਆਇੰਟ ਜਿਹੜਾ ਹੈ, ਹਲਕੀ ਉਮਰ ਤੇ ਹੌਸਲੇ ਵੱਡੇ ਹੈ, ਹੌਸਲੇ ਦੀ ਖੇਡ ਹੈ, ਵੱਡੇ ਜਿਗਰੇ ਵਾਲੀ ਖੇਡ ਹੈ। ਮੈਂ ਖੇਡ ਕਬੱਡੀ ਕਿ ਲੱਖ ਲੱਖ ਦੀ ਪਾਉ ਕਬੱਡੀ, ਜੱਫਾ ਲੱਗੂ ਲੱਖ ਦਾ। ਵਿਆਹ ਜਿੰਨਾ ਚਾ ਚੜ੍ਹਿਆ ਕਮਲੀਏ, ਅਨੰਦਪੁਰ ਸਾਹਿਬ ਦੇ ਕਬੱਡੀ ਕੱਪ ਦਾ। ਵਿਆਹ ਜਿੰਨਾ ਚਾ ਚੜ੍ਹਿਆ ਕਮਲੀਏ, ਅਨੰਦਪੁਰ ਸਾਹਿਬ ਦੇ ਕਬੱਡੀ ਕੱਪ ਦਾ। ਲਓ ਸਾਹਮਣੇ ਲੱਗਿਆ ਜ਼ੋਰ, ਪਰ ਪੁਆਇੰਟ ਜਿਹੜਾ ਜਾਫੀਆਂ ਨੇ ਦੀਪ ਨਾ ਭਾਈ ਹੈ।
ਬੜੇ ਮਾਣ ਵਾਲੀ ਗੱਲ, ਆਪਾਂ ਜੰਮੇ ਆਂ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ। ਸਾਨੂੰ ਰੱਬ ਨੇ ਬਣਾਇਆ ਮਹਾਰਾਜੇ, ਸਾਡੀ ਰੀਸ ਕੌਣ ਕਰ ਲੂ, ਸਾਨੂੰ ਰੱਬ ਨੇ ਬਣਾਇਆ ਮਹਾਰਾਜੇ। ਔਰ ਸ੍ਰੀ ਅਨੰਦਪੁਰ ਸਾਹਿਬ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ।
ਵੀਡੀਓ ਉਹ ਵੀਰੇ ਲਾਈਕ ਕਰੋ,
ਅਕੈਡਮੀ ਦੇ ਨਾਂ ਤੇ ਖੇਡੇ।
ਉਹ ਯਾਰ ਸਾਡੇ ਪਿੰਡ ਦਾ,
ਸਾਡਾ ਵੀ ਬੰਦਾ ਪਿੰਡ ਦੇ ਨਾਂ ਤੇ ਖੇਡਦਾ, ਹੁਣ ਨਹੀਂ ਪੋਸਟਰ ਤੇ ਲਿਖ ਦਿੱਤਾ ਸੀ ਨੇ। ਨਹੀਂ ਵੀਰੇ, ਪਿੰਡ ਦੇ ਨਾਂ ਤੇ ਖੇਡਦਾ ਹੈਗਾ।
ਉਹ ਸੰਜੂ ਭਾਈ ਨੂੰ ਬੁਲਾ ਲਓ,
ਸੰਜੂ ਭਾਜੀ। ਚਮਕੌਰ ਸਾਹਿਬ ਜੀ ਆਪ ਮੰਨਿਆ, ਹੁਣ ਪਹਿਲੇ ਮੰਨਿਆ।
ਅੱਜ ਤਗੜੇ ਹੋ ਗਏ ਤਾਂ ਹੁਣ ਹੁੰਦਾ।
ਇਹਨੂੰ ਪੁੱਛ ਲਓ ਵੀ ਅਨੰਦਪੁਰ ਸਾਹਿਬ ਚੈਂਪੀਅਨਸ਼ਿਪ ਖੇਡਿਆ? ਮੈਂ ਖੇਡੇ, ਉਹ ਬੈਠਾ ਬਾਹਰ ਬੈਠਾ। ਕਲੱਬ 'ਚ ਭਾਜੀ ਜਦੋਂ ਪਲੇਅਰ ਆ ਗਿਆ, ਚਾਹੇ ਖੇਡਿਆ ਚਾਹੇ ਨਹੀਂ ਖੇਡਿਆ, ਬਾਹਰ ਬੈਠ ਕੇ ਚਲਾ ਗਿਆ, ਉਹ ਤਾਂ ਫਿਰ ਹੁਣ ਟੀਮ ਚ ਅਗਲੇ ਨੇ ਨਹੀਂ ਖਿਡਾਇਆ ਇਹਨੂੰ, ਸਾਡਾ ਥੋੜਾ ਕਸੂਰ ਹੈਗਾ।
ਆ ਦੇਖੋ ਭਾਜੀ, ਆ ਦੇਖੋ, ਸੁਣੋ ਭਾਜੀ, ਅਨੰਦਪੁਰ ਸਾਹਿਬ ਚੈਂਪੀਅਨਸ਼ਿਪ ਤੇ ਨਹੀਂ ਖੇਡੇ,
ਭਾਜੀ ਚਮਕੌਰ ਸਾਹਿਬ
ਯਾਰ ਭਾਜੀ ਇਦਾਂ ਹੁੰਦਾ ਯਾਰ।
ਆਇਆ ਇਹਨੂੰ ਨਹੀਂ ਕਹਿਣ ਚ ਨਹੀਂ ਲਾਇਆ ਉਹ।
ਇਹ ਖੇਡ ਖੇਡ ਕੇ ਤਗੜਾ ਹੋ ਗਿਆ, ਹੁਣ ਮੁੜ ਕੇ ਇਦਾਂ ਹੋਣਾ ਹੁੰਦਾ ਭਾਜੀ, ਮਿਹਨਤ ਲਗਾ ਤਗੜਾ ਹੋਇਆ ਅਗਲਾ।
ਨਹੀਂ, ਇਹ ਕਹਿੰਦਾ ਵੀ ਮੈਂ ਆਇਆ ਸਾਈਡ ਤੇ ਬੈਠਾ ਰਿਹਾ, ਮੰਨਿਆ ਕਰ। ਮੈਂ ਖੇਡੇ ਨਹੀਂ ਭਾਜੀ। ਸਾਡਾ ਬੰਦਾ ਨਹੀਂ ਹੈਗਾ। ਇਹਨਾਂ ਨੇ ਕਿੱਥੋਂ ਖੜਾ ਦਿਆ ਐਡੇ ਬੜੇ ਬੰਦੇ ਨੂੰ? ਉਹ ਫੇਰ ਕਿੱਥੋਂ ਖੜਾ ਦਿਆ? ਜਿਹੜੇ ਖੇਡਣ ਵਾਲੇ ਖੜਾ ਦਿਆ। ਭਾਜੀ ਉਹ ਬਣਨ ਦਾ ਮਤਲਬ ਕਿਆ ਹੈ? ਕੱਲ ਹੀ ਨਾ ਬੰਦੇ ਦੇ ਮੂੰਹ ਤੇ ਹੱਥ ਮਾਰਿਆ, ਸਿੱਧਾ ਪੁੱਛ ਕੀਤਾ। ਹੁਣ ਐਡੇ ਬੜੇ ਬੰਦੇ ਨੂੰ ਜਵਾਕ ਦਾ ਸਾਡਾ ਕੱਲ ਭੇਜਣਾ ਫਿਰ ਜੋ ਰੂਲ ਲਿਖਿਆ ਉਹਦੇ ਹਿਸਾਬ ਨਾਲ ਕਰ ਦਿਓ, ਸਾਨੂੰ ਮਨਜ਼ੂਰ ਹੈ। ਜੋ ਪੋਸਟਰ ਪਰ ਉਹਦੇ ਨਾਲ ਕਰ ਦਿਓ, ਜੋ ਪੋਸਟਰ ਤੇ ਉਹਦੇ ਹਿਸਾਬ ਨਾਲ ਕਰੋ, ਕਲੱਬਾਂ ਨਾਲ ਬਾਹਰ ਕਰ ਦਿਓ, ਸਾਨੂੰ ਮਨਜ਼ੂਰ ਹੈ।
ਹਲੇ ਅਗਲੇ ਮੈਚ ਟੀਮ ਜ਼ਰੂਰ ਤਿਆਰ ਦੇਣ, ਲੋਧੀਪੁਰ ਤੇ ਹਰੀਵਾਲ, ਉਹ ਵੀ ਤਿਆਰ ਬਰ ਤਿਆਰ ਰਹਿਣ, ਗਰਾਊਂਡ ਦੇ ਲਾਗੇ ਆ ਜੇ। ਬਾਬਾ ਖੜਕ ਸਿੰਘ ਕਬੱਡੀ ਅਕੈਡਮੀ ਹਰੀਵਾਲ ਤੇ ਲੋਧੀਪੁਰ।
ਤੈਂ ਚਲੇ ਜਾਣਾ, ਕੱਲ ਨੂੰ ਹੀ ਨਹੀਂ ਖੇਡਣਾ, ਅਸੀਂ ਵੀ ਚਲੇ ਜਾਣਾ।
ਕਲਮਾ ਤੇ ਖੇੜੀ ਦੀਆਂ ਟੀਮਾਂ ਤਿਆਰੀ ਕਰਨ ਜੀ ਆਪਣੇ ਮੈਚ ਲਈ। ਔਰ ਧੰਨਵਾਦ ਹੈ ਸਾਡੇ ਭਰਾ ਲੱਡੀ ਸ਼ਾਹਪੁਰ, ਸੱਤੂ ਸ਼ਾਹਪੁਰ ਔਰ ਸਾਡੇ ਤੇਜਵੀਰ ਸਿੰਘ ਜੀ ਜਗੀਰਦਾਰ, ਜਗਤਾਰ ਸਿੰਘ ਜੀ ਪੰਜਾਬ ਸਵੀਟ ਸ਼ਾਪ ਬਰੋਟਾ, ਗੋਪਾਲ ਸ਼ਰਮਾ ਜੀ ਸਾਡੇ ਐਕਸਪਰਟ ਚੇਅਰਮੈਨ ਪ੍ਰੈਸ ਕਲੱਬ ਔਰ ਸਾਡੇ ਬਲਵਿੰਦਰ ਸਿੰਘ ਜੀ ਲੋਧੀਪੁਰ ਤੇ ਨਾਲ ਮਾਸਟਰ ਗਗਨ ਰਾਣਾ ਜੀ ਸਾਡੇ ਉੱਘੇ ਸਮਾਜ ਸੇਵੀ ਤੇ ਮਾਸਟਰ ਓਮ ਪ੍ਰਕਾਸ਼ ਜੀ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਠਾਕੁਰ ਸਾਹਿਬ ਦਾ ਵੀ, ਜਿਹੜੇ ਸਮੇਂ ਵਿੱਚੋਂ ਸਮਾਂ ਕੱਢ ਕੇ ਪੁੱਜੇ ਆ ਮਾਸਟਰ ਜੀ ਦਾ, ਮਾਸਟਰ ਪ੍ਰੇਮ ਠਾਕੁਰ ਜੀ। ਔਰ ਵੱਡਾ ਸਹਿਯੋਗ ਹੈ ਸਾਡੇ ਕਲੱਬ ਦੇ ਪ੍ਰਧਾਨ ਪ੍ਰਦੀਪ ਮਾਨ ਜੀ, ਸਿੰਘ ਕਲੱਬ ਦੇ ਓਨਰ, ਜਿਨ੍ਹਾਂ ਪੂਰਾ ਜ਼ੋਰ ਲੱਗਦਾ ਹੈ, ਮੁੱਠੀਆਂ ਬਾਪੂ ਨੇ ਵੀ ਮੀਚੀਆਂ ਹੋਈਆਂ ਤੇ ਬਾਪੂ ਖੜਾ ਹੈ। ਏ ਬੱਲੇ ਖੇਡ ਕਬੱਡੀ, ਪ੍ਰਿੰਸ ਮਹਿਰਾ ਜੀ ਦਾ ਪੁਆਇੰਟ ਜੁੜ ਗਿਆ।
ਆਓ ਮਹਿਰਾ ਕੇ ਪੁਆਇੰਟ ਜੋੜ ਗਿਆ ਹੈ। ਅਗਲੀ ਕੌਡੀ ਪਾਉਣ ਦੇ ਲਈ ਕਿਹੜਾ ਨੌਜਵਾਨ ਅੱਗੇ ਵਧ ਕੇ ਪਾਵੇਗਾ? ਲਾਡੀ ਹੈ ਕਿਹੜੇ ਲੋਧੀਪੁਰੀ ਆ। ਆਓ ਕੌਡੀ ਪਾਉਣ ਲਈ ਵਧਿਆ ਮੇਰੇ ਮਿੱਤਰੋ।
ਔਰ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਚੱਲਦੀ ਹੈ। ਹਾਂ, ਅੱਜ ਕਹਿੰਦੇ ਵਿਸਾਖੀ ਵਾਲਾ ਮੇਲਾ ਚੱਲਦਾ ਹੈ। ਸਿੰਘ ਕਲੱਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਤੇ ਸਾਡੇ ਕੈਨੇਡਾ ਵਾਲੇ ਵੀਰ, ਉਹਨਾਂ ਦੇ ਵੱਲੋਂ ਵੱਡੇ ਯੋਗਦਾਨ ਨੇ। ਇਸ ਵੇਲੇ ਗੱਲ ਚੱਲਦੀ ਹੈ ਕਿ ਲੱਖ ਲੱਖ ਦੀ ਪਊ ਕਬੱਡੀ, ਜੱਫਾ ਲੱਗੂ ਲੱਖ ਦਾ, ਵਿਆਹ ਜਿਨ੍ਹਾਂ ਦਾ ਚੜ੍ਹਿਆ ਕਮਲੀਏ ਅੱਜ ਵਿਸਾਖੀ ਵਾਲੇ ਕੱਪ ਦਾ, ਅੱਜ ਵਿਆਹ ਜਿਨ੍ਹਾਂ ਦਾ ਚੜ੍ਹਿਆ ਕਮਲੀਏ ਸਿੰਘ ਕਲੱਬ ਦੇ ਕੱਪ ਦਾ। ਸਿੰਘ ਕਲੱਬ ਸਾਡੇ ਪ੍ਰਦੀਪ ਮਾਨ ਸਾਡਾ ਭਰਾ ਔਰ ਸਾਰੇ ਕਹਿੰਦੇ ਉਹਦੇ ਜਿੰਨੇ ਵੀ ਨਾਲ ਯੋਧੇ ਤਿਆਰ ਕੀਤੇ ਹੋਏ ਆ, ਦਿਨ ਰਾਤ ਇੱਕ ਮਿਹਨਤ ਕੀਤੀ ਹੈ।
ਸਿੰਘ ਕਲੱਬ ਦੇ ਕੱਪ ਦਾ।
ਅੱਜ ਮਿਹਨਤਾਂ ਨੂੰ ਵਾਕਈ ਮੁੱਲ ਪੈਂਦਾ ਹੈ, ਮਿਹਨਤ ਦਾ ਮੁੱਲ ਪੈਂਦਾ ਹੈ।
ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ।
ਕਿ ਅੱਜ ਨਾ ਬਣੇ ਤਾਂ ਕਹਿੰਦਾ ਕੱਲ੍ਹ ਨਾ ਬਣੇ, ਦਾਅ ਪੇਚ ਸਿੱਖੇ ਸਿੱਖੇ ਔਰ ਲਾਇਆਂ ਬਿਨਾਂ ਗੱਲ ਨਾ ਬਣੇ।
ਤਾਂ ਵਿੱਚ ਲਾਏ ਨਾ।
ਪਹਿਲੇ ਦਾਅ ਪੇਚ ਸਿੱਖਣੇ ਪੈਂਦੇ ਆ, ਫਿਰ ਲਾਉਣੇ ਪੈਂਦੇ ਆ। ਵਾਕਈ ਗੱਲ ਸੱਚ ਹੈ ਬੁੱਧੂ ਤੇਰੀ ਵੀ ਕਿ ਮਿਹਨਤ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤਾਂ ਕਹਿੰਦਾ ਕੱਲ੍ਹ ਨਾ ਬਣੇ, ਦਾਅ ਪੇਚ ਲਾਇਆਂ ਬਿਨਾਂ ਤੇ ਸਿੱਖੇ ਬਿਨਾਂ ਗੱਲ ਨਾ ਬਣੇ।
ਉਧਰ ਸਾਡਾ ਵੀਰ ਬਿੱਲੂ ਹਲਵਾਈ ਘਰਾਟਾ ਤੋਂ ਜਿਹੜਾ ਮੈਚ ਦਾ ਨਾਲੇ ਤੱਕ ਦਾ ਵੱਡਾ ਧੰਨਵਾਦ ਹੈ।
ਔਰ ਦੋ ਬਿੱਲੂ ਪੁੱਜੇ, ਇੱਕ ਘਰਾਠਾਂ ਵਾਲਾ, ਇੱਕ ਚੰਦਪੁਰ ਵੇਲੇ ਵਾਲਾ। ਇੱਕ ਵਿਆਹ 'ਚ ਡੀਜੇ ਖੜਕਾਉਂਦਾ ਹੈ ਤੇ ਦੂਜਾ ਵਿਆਹ 'ਚ ਕਹਿੰਦੇ ਪਕਵਾਨ ਬਣਾਉਂਦਾ ਹੈ। ਬਿੱਲੂ ਘਰਾਠਾਂ ਵਾਲਾ, ਕੀਰਤਪੁਰ ਸਾਹਿਬ ਵਾਲਾ ਤੇ ਸਾਡਾ ਭਰਾ ਕਹਿੰਦੇ ਸੰਤੋਖ ਸਿੰਘ ਬਿੱਲੂ ਕਰਤਾਰ ਸਾਊਂਡ ਵਾਲਾ। ਵਾਹ ਜੀ ਵਾਹ। ਕਿ रख हौसला वो मंजिल भी आएगा, प्यासे के पास समंदर भी आएगा, थक कर ना बैठ ऐ मंजिल के मुसाफिर, मंजिल भी मिलेगी और मिलने का मजा भी आएगा, मंजिल भी मिलेगी और मिलने का मजा भी आएगा। ਉੱਚਾ ਲੰਮਾ ਕੱਦ ਹੈ ਤੇ ਫਾਇਦਾ ਪੂਰਾ ਪੂਰਾ ਲੈ ਗਿਆ।
ਵਾਹ ਗੱਭਰੂ ਦਾ ਲਾ ਤਕੜਾ।
ਪੂਰਾ ਜ਼ੋਰ ਲੱਗਦਾ ਹੈ, ਮੁੱਠੀਆਂ ਬਾਪੂ ਨੇ ਵੀ ਮੀਚੀਆਂ ਹੋਈਆਂ ਤੇ ਬਾਪੂ ਖੜਾ ਹੈ। ਏ ਬੱਲੇ ਖੇਡ ਕਬੱਡੀ, ਪ੍ਰਿੰਸ ਮਹਿਰਾ ਜੀ ਦਾ ਪੁਆਇੰਟ ਜੁੜ ਗਿਆ।
ਆਓ ਮਹਿਰਾ ਕੇ ਪੁਆਇੰਟ ਜੋੜ ਗਿਆ। ਅਗਲੀ ਗੋਡੀ ਪਾਉਣ ਦੇ ਲਈ ਕਿਹੜਾ ਨੌਜਵਾਨ ਅੱਗੇ ਵੱਧ ਕੇ ਪਾਵੇਗਾ? ਲਾਡੀ ਹੈ ਕਿਤੇ ਲੋਧੀਪੁਰੀ ਆ। ਆਓ ਕੌਡੀ ਪਾਣੀ ਵਧਿਆ ਮੇਰੇ ਮਿੱਤਰੋ।
ਔਰ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਚੱਲਦੀ ਹੈ। ਆ ਅੱਜ ਕਹਿੰਦੇ ਵਿਸਾਖੀ ਵਾਲਾ ਮੇਲਾ ਚੱਲਦਾ ਹੈ। ਸਿੰਘ ਕਲੱਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਤੇ ਸਾਡੇ ਕੈਨੇਡਾ ਵਾਲੇ ਵੀਰ, ਉਹਨਾਂ ਦੇ ਵੱਲੋਂ ਵੱਡੇ ਯੋਗਦਾਨ ਨੇ। ਇਸ ਵੇਲੇ ਗੱਲ ਚੱਲਦੀ ਹੈ ਕਿ ਲੱਖ ਲੱਖ ਦੀ ਪਊ ਕਬੱਡੀ, ਜੱਫਾ ਲੱਗੂ ਲੱਖ ਦਾ, ਵਿਆਹ ਜਿਨ੍ਹਾਂ ਦਾ ਚੜ੍ਹਿਆ ਕਮਲੀਏ ਅੱਜ ਵਿਸਾਖੀ ਵਾਲੇ ਕੱਪ ਦਾ, ਅੱਜ ਵਿਆਹ ਜਿਨ੍ਹਾਂ ਦਾ ਚੜ੍ਹਿਆ ਕਮਲੀਏ ਸਿੰਘ ਕਲੱਬ ਦੇ ਕੱਪ ਦਾ। ਸਿੰਘ ਕਲੱਬ ਸਾਡੇ ਪ੍ਰਦੀਪ ਮਾਨ ਸਾਡਾ ਭਰਾ, ਔਰ ਸਾਰੇ ਕਹਿੰਦੇ ਉਹਦੇ ਜਿੰਨੇ ਵੀ ਨਾਲ ਯੋਧੇ ਤਿਆਰ ਕੀਤੇ ਹੋਏ ਆ, ਦਿਨ ਰਾਤ ਇੱਕ ਮਿਹਨਤ ਕੀਤੀ ਹੈ।
ਸਿੰਘ ਕਲੱਬ ਦੇ ਕੱਪ ਦਾ।
ਅੱਜ ਮਿਹਨਤਾਂ ਨੂੰ ਵਾਕਈ ਮੁੱਲ ਪੈਂਦਾ ਹੈ, ਮਿਹਨਤ ਦਾ ਮੁੱਲ ਪੈਂਦਾ ਹੈ।
ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ।
ਕਿ ਅੱਜ ਨਾ ਬਣੇ ਤਾਂ ਕਹਿੰਦਾ ਕੱਲ ਨਾ ਬਣੇ, ਦਾਅ ਪੇਚ ਸਿੱਖੇ ਸਿੱਖੇ ਔਰ ਲਾਇਆ ਬਿਨਾਂ ਗੱਲ ਨਾ ਬਣੇ।
ਤਾਂ ਵਿੱਚ ਲਾਏ ਬਿਨਾਂ।
ਪਹਿਲੇ ਦਾਅ ਪੇਚ ਸਿੱਖਣੇ ਪੈਂਦੇ ਆ, ਫਿਰ ਲਾਉਣੇ ਪੈਂਦੇ ਆ। ਵਾਕਈ ਗੱਲ ਸੱਚ ਹੈ ਬੁੱਧੂ ਤੇਰੀ ਵੀ ਕਿ ਮਿਹਨਤ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤਾਂ ਕਹਿੰਦਾ ਕੱਲ ਨਾ ਬਣੇ, ਦਾਅ ਪੇਚ ਲਾਇਆ ਬਿਨਾਂ ਤੇ ਸਿੱਖੇ ਬਿਨਾਂ ਗੱਲ ਨਾ ਬਣੇ।
ਉਧਰ ਸਾਡਾ ਵੀਰ ਬਿੱਲੂ ਹਲਵਾਈ ਘਰਾਟਾ ਤੋਂ ਜਿਹੜਾ ਮੈਚ ਦਾ ਨਾਲੇ ਤੱਕ ਦਾ ਵੱਡਾ ਧੰਨਵਾਦ ਹੈ।
ਆਹ ਦੋ ਬਿੱਲੂ ਪੁੱਜੋ, ਇੱਕ ਘਰਾਠਾ ਵਾਲਾ, ਇੱਕ ਚੰਦਪੁਰ ਵੇਲੇ ਵਾਲਾ। ਇੱਕ ਵਿਆਹ 'ਚ ਡੀਜੇ ਖੜਕਾਉਂਦਾ ਹੈ ਤੇ ਦੂਜਾ ਵਿਆਹ 'ਚ ਕਹਿੰਦੇ ਪਕਵਾਨ ਬਣਾਉਂਦਾ ਹੈ। ਬਿੱਲੂ ਘਰਾਠਾ ਵਾਲਾ ਕੀਰਤਪੁਰ ਸਾਹਿਬ ਵਾਲਾ ਤੇ ਸਾਡਾ ਭਰਾ ਕਹਿੰਦੇ ਸੰਤੋਖ ਸਿੰਘ ਬਿੱਲੂ ਕਰਤਾਰ ਸਾਊਂਡ ਵਾਲਾ। ਵਾਹ ਜੀ ਵਾਹ। ਕਿ रख हौसला वो मंजिल भी आएगा, प्यासे के पास समंदर भी आएगा, थक कर ना बैठ ऐ मंजिल के मुसाफिर, मंजिल भी मिलेगी और मिलने का मजा भी आएगा, मंजिल भी मिलेगी और मिलने का मजा भी आएगा। ਉੱਚਾ ਲੰਮਾ ਕੱਦ ਹੈ ਤੇ ਫਾਇਦਾ ਪੂਰਾ ਪੂਰਾ ਲੈ ਗਿਆ।
ਵਾਹ ਗੱਭਰੂ ਦਾ ਲਾ ਤਕੜਾ। ਵੱਡੇ ਸਤਿਕਾਰ ਦੇ ਯੋਗ ਹੈ ਸ਼ਹੀਦ ਤੇ ਪੁੱਜਿਆ ਹੈ, ਜੋ ਇਹਨਾਂ ਖਿਡਾਰੀਆਂ ਦੇ ਲਈ ਦੇਣਗੀਆਂ। ਸਾਡੇ ਮਿੱਤਰ ਸੱਜਣ ਵੱਡਾ ਸਤਿਕਾਰ ਦੇ ਯੋਗ, ਵੱਡਾ ਧੰਨਵਾਦ ਹੈ ਇਹਨਾਂ ਸ਼ਖਸੀਅਤਾਂ ਦਾ।
ਇਹ ਜਿਹੜਾ ਚੋਟੀ ਦਾ ਮੈਚ ਖੇਡਿਆ ਜਾਵੇਗਾ, ਕਲਮਾ ਤੇ ਖੇੜੀ ਵਿਚਕਾਰ ਜਿਹੜਾ ਇੱਕ ਚੋਟੀ ਦਾ ਮੈਚ ਖੇਡਿਆ ਜਾਵੇਗਾ। ਐ ਨੂੰ ਗੱਲਾਂ ਕਦੇ ਟਿਕਾਣੇ ਦੀਆਂ ਲੱਗਣਗੀਆਂ। ਵੱਡਾ ਬੇਲਾ ਗਗਨ ਫੋੜ ਵੀਰੀ ਸ਼ਾਬਰ ਪ੍ਰਦੀਪ ਮਹਿਰੀ ਕੋਚ।
ਸਿੰਘ ਕਲੱਬ ਵਾਲੇ ਸਾਰੇ ਆਉਣਗੇ ਕਿ ਚਿੱਤ ਖੁਸ਼ ਹੋਣ ਦੀ ਗਾਰੰਟੀ ਪੂਰੀ ਹੈ ਮੇਰੀ ਹੈ, ਚਿੱਤ ਖੁਸ਼ ਹੋਣ ਦੀ ਗਾਰੰਟੀ ਮੇਰੀ ਹੈ। ਬਿਨਾਂ ਪੀਂਘ ਤੋਂ ਮਿੱਤਰੋ ਹੁਲਾਰੇ ਆਉਣਗੇ ਕਿ ਦੁਨੀਆ ਸ਼ਹਿਰੋਂ ਰੈਂਬੋ ਵੱਲ ਕਰਦੀ ਅੱਜ ਵਿਸਾਖੀ ਵਾਲੇ ਕੱਪ ਉੱਤੇ ਉਹੀ ਹੋਣੀ ਹੈ। ਦੀ ਧਰਤੀ, ਪੰਜਾਂ ਪਾਣੀਆਂ ਦੀ ਧਰਤੀ, ਪੰਜਾਂ ਵਾਣੀਆਂ ਦੀ ਧਰਤੀ ਤੇ ਮਾਂ ਬੋਲੀ ਪੰਜਾਬੀ ਲਈ ਪੰਜਾਬੀ ਦੇ ਅਨਮੋਲ ਰਤਨ ਰਹਿਣ ਦੇ, ਰਹਿਣ ਦੇ, ਦਿਲਾਂ ਰਹਿਣ ਦੇ। ਉਹਨਾਂ ਵੱਲੋਂ ਤੇ ਸਾਰੇ ਕਲੱਬ ਵੱਲੋਂ 500 ਦੇ ਵੱਡੇ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਤੇ 15,000 ਦੀ ਰਾਸ਼ੀ ਸਾਡੀ ਖੇਡ ਕਲੱਬ ਨਿੱਕੂਵਾਲ, ਜਿੱਥੇ 2026 ਦਾ ਵੱਡਾ ਕਬੱਡੀ ਦਾ ਮਹਾਂਕੁੰਭ ਹੋਵੇਗਾ।
ਲਾਲ ਕਾਕਾ।
ਪਹਿਲਾ ਇਨਾਮ 2 ਲੱਖ, ਦੂਜਾ 1 ਲੱਖ, ਸਵਾ
ਤੇ ਕਿ ਇਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ, ਜਿੱਥੇ ਤਿੰਨ ਤਿੰਨ ਲਾਉਂਦਾ ਡੁੱਗੋ ਵਾਲਾ। ਇਹਦਾ ਰਾਮਗੜੀਏ ਦਾ ਆ ਗਿਆ, ਹਲਕਾ ਜਿਹਾ ਟੱਚ ਲਾ।
ਹਰਸ਼। ਇਹ ਹੁੰਦੀ ਹੈ ਕਬੱਡੀ। ਮੁੰਡਾ ਕਹਿੰਦਾ ਕੋਈ ਗੱਲ ਨਹੀਂ ਚਾਚਾ, ਖੜ ਸਾਈਡ ਤੇ, ਬਾਪੂ ਜੀ ਖੜੋ ਸਾਈਡ ਤੇ, ਕਬੱਡੀਆਂ ਲਗਾਤਾਰ ਪਾਉਣੀ ਹੈ। ਤੇ ਉਮਰ ਛੋਟੀ ਤੇ ਕਿੱਥੇ ਆਉਂਦਾ ਜੱਟ, ਜੱਫੀਆਂ 'ਚ ਕਿੱਥੇ ਆਉਂਦਾ, ਧੱਕੇ ਧੂੜ ਧੁੱਪ।
ਚੋਟੀ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ।
ਔਰ ਹਰਸ਼ ਦੀ ਕਬੱਡੀ ਏ, ਬੱਲੇ ਬੱਲੇ, ਪਹਿਲੇ ਵੀ ਤੁੰਨ ਕੇ ਜੱਫਾ ਲਾਇਆ ਮੁੰਡੇ ਤੇ ਹੁਣ ਵੀ ਤਿਆਰੀ ਪੂਰੀ ਹੈ। ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਕੱਲ 6 ਫੁੱਟੇ ਕੱਪ ਦਾ ਸਨਮਾਨ ਹੋਇਆ ਕਹਿੰਦੇ ਬਾਬੇ ਦਾ, ਕੀਰਤਪੁਰ ਸਾਹਿਬ ਵਾਲੇ ਦਾ। ਉਹ ਕਹਿੰਦੇ ਸ਼ਾਹਪੁਰ ਵੇਲਾ ਦੀ ਧਰਤੀ ਤੇ ਜਿਹੜਾ ਪੱਕੇ ਦੇ ਕੇ ਸ਼ਾਹਪੁਰ ਵੇਲਾ ਵੀ ਫਿਰਦਾ ਹੈ। ਇਸ ਵੇਲੇ ਕਾਕਾ ਤੇ ਬਾਬਾ, ਕਾਕਾ ਤੇ ਬਾਬਾ ਤੇ ਪੁਆਇੰਟ ਚੰਦਪੁਰ ਵੇਲੇ ਵਾਲਾ ਕਾਕਾ ਜੋੜ ਗਿਆ, ਲਵਲੀ ਦਾ ਛੋਟਾ ਭਰਾ ਜੋੜ ਗਿਆ। ਉਹਦੇ ਭਰਾ ਨੇ ਬੜੀ ਤਗੜੀ ਕਬੱਡੀ ਖੇਡੀ ਹੈ ਤੇ ਚਾਚੇ ਕੁਲਤਾਰ ਸਿੰਘ ਲੋਟੇ ਨੇ ਤਗੜੀ ਕਬੱਡੀ ਖੇਡੀ ਹੈ। ਉਹ ਕਹਿੰਦੇ ਲਵਲੀ ਆਹਾ
ਆਓ ਵੱਡਾ ਮਾਣ ਪੁੱਜਦੇ ਕਰਦੇ ਅਮਰ ਲਈ ਲਾਡੀ ਅਟਵਾਲੀ, ਅਮਰ ਦੇ ਲਈ 100 ਰੁਪਏ ਦੇ ਵੱਡੇ ਮਾਣ ਪੁੱਜਦੇ ਕਰਦੇ ਆ, ਵੱਡਾ ਧੰਨਵਾਦ। ਲਓ ਗੋਪੀ ਆ ਗਏ ਗੱਡੀ ਪਾਉਣ ਲਈ। ਇੱਕ ਗੋਪੀ ਕੇ ਫਰਜੀ ਹੋਈ ਹੋਇਆ, ਪਰ ਆਹ ਗੋਪੀ ਸੌ ਕਹਿੰਦੇ ਲਾਡੀ ਅਟਵਾਲੀ ਵੱਲੋਂ ਗੋਪੀ ਦੀ ਪੁੱਜਦਾ ਕਰਦੇ ਆ, ਵੱਡਾ ਧੰਨਵਾਦ।
ਆ ਮੈਚ ਤੋਂ ਬਾਅਦ, ਆ ਮੈਚ ਤੋਂ ਬਾਅਦ ਜਿਹੜੀਆਂ ਕੁੜੀਆਂ ਚੰਦਪੁਰ ਤੇ ਖੇੜੀ ਵਾਲੀਆਂ ਦਾ ਸਨਮਾਨ ਕੀਤਾ ਜਾਣਾ ਹੈ, ਗੱਜਪੁਰ ਤੇ ਖੇੜੀ ਵਾਲੀਆਂ ਦਾ ਸਨਮਾਨ ਕੀਤਾ ਜਾਣਾ ਆਹ ਮੈਚ ਤੋਂ ਬਾਅਦ। ਬੇਨਤੀ ਸਾਡੇ ਕੋਚ ਸਾਹਿਬਾਨਾਂ ਨੂੰ ਉੱਪਰ ਰੱਖੀਏ ਤਿਆਰੀ ਆਪਣੀ। ਔਰ ਕਾਕਾ ਵਧਿਆ ਹੋਇਆ ਕਬੱਡੀ ਪਾਉਣ ਲਈ। ਵਾਹ ਜੀ ਵਾਹ, ਕਿ ਮੰਜ਼ਲਾਂ ਨੂੰ ਪਾਉਣ ਲਈ ਜੋ ਰਾਤ ਰਾਤ ਜਾਗਦੇ, ਟਾਰਗੇਟ ਰੱਖਦੇ ਨੇ ਵਿੱਚੋਂ ਦਿਮਾਗ ਦੇ। ਉਸਤਾਦ ਤੇ ਲੰਗੋਟੇ ਜੀ ਦਿਲੋਂ ਧਿਆਏ ਆ, ਘਰ-ਬਾਰ ਛੱਡ ਡੇਰੇ ਖਾੜਿਆਂ ਤੇ ਲਾਏ ਆ, ਬਣਨ ਲਈ ਕੁਝ ਜਿਹੜੇ ਲਾਉਂਦੇ ਜੀ ਜਾਣਿਆ, ਉਹੀ ਖਿਡਾਰੀ ਸ਼ੇਰਿਆ ਜਿੱਤ ਦੇ ਮੈਦਾਨ ਆ, ਸ਼ੇਰਿਆ ਉਹੀ ਖਿਡਾਰੀ ਮੈਦਾਨ ਦੇ ਉੱਤੇ ਹੌਸਲਾ ਰੱਖਣਾ ਪੈਂਦਾ ਹੈ।
ਵੱਡਾ ਧੰਨਵਾਦ ਹੈ।
ਰਿਤਿਕ ਜੱਸੂ ਤੇ ਨਾਲ ਸ਼ੇਰਾ, ਤਿੰਨ ਜਾਫੀ ਖੜੇ ਚੰਦਪੁਰ ਦੇ ਸ਼੍ਰੀ ਮਾਮਲੇ ਬਲੀ ਪੁੱਤ। ਕਿ ਦੱਸੋਗੇ ਜਾਫੀਓ ਕਿਵੇਂ ਜੱਫਾ ਲਾਈਦਾ, ਉੱਡਦੇ ਪਰਿੰਦਾ ਕਿਵੇਂ ਧਰਤੀ ਤੇ ਲਾਈਦਾ, ਕਿ ਦੱਸੋਗੇ ਜਾਫੀਓ ਕਿਵੇਂ ਜੱਫਾ ਲਾਈਦਾ।
ਸ਼ੇਰੇ ਹਰ ਦਿਨ
ਲਵਪ੍ਰੀਤ ਤੇ ਗੋਪੀ, ਗੋਪੀ ਬੜਾ ਤਕੜਾ ਜੱਫਾ ਆਪਣੀ ਟੀਮ ਲਈ ਇੱਕ ਵਾਧਾ ਕਰ ਗਿਆ। ਅਗਲੀ ਕਬੱਡੀ ਹਰਸ਼ ਆ ਗਿਆ ਪਾਉਣ ਦੇ ਲਈ ਕਿ ਤਿੱਖੇ ਤਿੱਖੇ ਨੈਣਾਂ ਵਾਲਾ ਛਾਂਟਵੇਂ ਸਰੀਰ ਦਾ ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ, ਕਿ ਸਿੰਘ ਸਿਰ ਕਟਵਾਣੋਂ ਨਹੀਂ ਹਟਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ, ਫਿਰ ਮੌਤ ਖੁਸ਼ੀ ਤੇ ਪੜਦੀ ਹੈ ਜਦੋਂ ਸਿਰ ਲੱਥੇ ਸਰਦਾਰਾਂ ਦੇ। ਬਾਬਾ ਦੀਪ ਸਿਆਂ ਤੇਰੀ ਰੀਸ ਨਹੀਂ, ਧੜ ਲੜਿਆ ਧੜ ਤੇ ਸੀਸ ਨਹੀਂ, ਕੋਈ 20 ਨਹੀਂ ਕੋਈ 30 ਨਹੀਂ, ਸਿਰ ਵੱਢਦਾ ਗਿਆ ਹਜ਼ਾਰਾਂ ਦੇ। ਸਿੰਘ ਸਿਰ ਕਟਵਾਣੋਂ ਨਹੀਂ ਹਟਦੇ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਜਸਕਰਨ ਗਰੇਵਾਲ ਕਬੱਡੀ ਪਾ ਰਿਹਾ, ਕਾਲੂ ਵੇਖਦਾ, ਗੋਪੀ ਵੇਖਦਾ, ਇਹ ਆ ਵੀ ਜ਼ਾਲਮ ਜਾਫੀ ਹੈ ਕਹਿੰਦੇ ਕਾਲੂ। ਇਹ ਆ ਹੌਸਲਾ ਹੈ, ਹੌਸਲਾ ਵੱਡਾ ਹੈ ਕਿ ਹੌਸਲੇ ਵਾਲੀ ਖੇਡ ਹੈ ਕਿ ਖੇਡਣੀ ਕਬੱਡੀ ਹੈ ਜੱਗ ਵਿੱਚ ਵੱਡੀ ਏ। ਕਿਹਨੇ ਤੈਨੂੰ ਚੁਣ ਦਿੱਤਾ ਵਾਸਤੇ ਜਵਾਨੀ ਦੇ, ਕਿਹਨੇ ਤੇਰਾ ਰੱਖਿਆ ਸੀ ਨਾ, ਲੱਖ ਲੱਖ ਵਾਰ ਉਹਨੂੰ ਝੁੱਕ ਕੇ ਸਲਾਮ ਕਰਾਂ ਜਿਹਨੇ ਤੈਨੂੰ ਮੰਨਿਆ ਮਾਂ, ਜਿਹਨੇ ਤੈਨੂੰ ਮੰਨਿਆ ਮਾਂ।
ਜਿਹਨੇ ਤੈਨੂੰ ਮੰਨੇ ਮਾਂ। ਲੈ ਅਗਲੀ ਕਬੱਡੀ ਪਾਲੀ ਕੰਦੂ ਪ੍ਰਧਾਨ ਹੈ। ਆਓ ਵੱਡੀਆਂ ਗੱਲਾਂ ਕਦੇ ਮੈਂ ਖੇਡ ਕਬੱਡੀ ਦੇ ਵੱਡੇ ਕੱਪਾਂ ਤੇ ਵੱਡੇ ਪੱਧਰ ਤੇ ਹੁੰਦੀ ਹੈ। ਲੈ ਸਬਰ ਅਗਲੀ ਕਬੱਡੀ ਪਾਲੀ ਜਸਕਰਨ ਗਰੇਵਾਲ ਫੇਰ ਆ ਗਿਆ।
ਆਓ ਜਸਕਰਨ ਗਰੇਵਾਲ ਆ ਗਿਆ ਕਬੱਡੀ ਪਾਉਣ ਦੇ ਲਈ, ਜਿੱਥੇ ਕਹਿੰਦੇ 2026 ਹੋਵੇਗਾ ਦੁਨੀਆ ਦੇ ਟੌਪ ਦੇ ਕਹਿੰਦੇ ਵੱਡੇ ਮੱਲ ਕਬੱਡੀ ਦੇ ਖੇਡੇ ਗੁਰਵਿੰਦਰ ਘਾਗੇ ਵਰਗੇ, ਉੱਥੇ ਸ਼ੀਲੂ ਮਾਰੂ ਅਕਬਰਪੁਰ ਵਰਗੇ, ਉੱਥੇ ਗੱਲਾਂ ਚੱਲਦੀਆਂ ਕਹਿੰਦੇ ਦੁੱਲੇ ਬੱਗੇ ਪਿੰਡ ਵਾਲੇ ਦੀਆਂ। ਪਿੰਡ ਹੋਵੇਗਾ ਨਿੱਕੂਵਾਲ, ਜਿੱਥੇ ਪਹਿਲਾ ਨਾਮ 2 ਲੱਖ ਤੇ ਦੂਜਾ ਨਾਮ ਜਿਹੜਾ ਕਹਿੰਦੇ 1.5 ਲੱਖ ਹੋਵੇਗਾ। ਭਰਾਵਾਂ ਵੱਲੋਂ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਸਾਡੇ ਪ੍ਰਵਾਸੀ ਭਰਾਵਾਂ ਦੇ, NRI ਭਰਾਵਾਂ ਦੇ, ਜਿਨ੍ਹਾਂ ਵੱਲੋਂ ਜਤਿੰਦਰ ਪਿੰਕਾ ਸਰੀ ਬੈਠਾ ਕੈਨੇਡਾ ਵਾਲਾ, ਕੋਕੀ ਦੀਪ ਕੈਨੇਡਾ ਬੈਠਾ ਹੈ, ਗੱਗੂ ਗਿੱਲ ਬੈਠਾ ਦੁਬਈ ਦੇ ਵਿੱਚ, ਪਿੰਕੂ ਠਾਕਰ, ਸੁੱਖਾ ਨਾਗਰਾ ਭੋਵਾਲ, ਰੋਮੀ ਮਟੌਰ ਤੇ ਪਿੰਡੀ ਮਟੌਰ ਸਾਡੇ ਭਰਾ ਬੈਠੇ ਆ, ਇਹ ਵੀ ਕਹਿੰਦੇ ਕੈਨੇਡਾ ਦੇ ਵਿੱਚ। ਆਤੇ ਬਲਜਿੰਦਰ ਭੱਲੜੀ, ਮਨਦੀਪ ਭਾਵਾਲ, ਸੰਦੀਪ ਬੁਰਜ ਤੇ ਸਾਡੇ ਪ੍ਰਧਾਨ ਸਾਹਿਬ ਸ਼ਰਪ੍ਰੀਤ ਸੈਣੀ ਤੇ ਨਾਲ ਸੈਣੀ ਸੁਰਿੰਦਰ ਜੀ ਔਰ ਸਾਡੇ ਸਮੁੱਚੇ ਕਲੱਬ ਦਾ ਵੱਡਾ ਯੋਗਦਾਨ ਹੋਇਆ ਕਹਿੰਦੇ ਕਬੱਡੀ ਕੱਪ ਦਾ, NRI ਭਰਾਵਾਂ ਦੇ ਸਹਿਯੋਗ ਨਾਲ। ਉਹ ਕਹਿੰਦੇ ਕਬੱਡੀ ਦਾ ਵੱਡਾ ਕੱਪ ਹੋਊਗਾ ਜਿਹਦੇ ਫੈਡਰੇਸ਼ਨ ਦੀਆਂ ਟੀਮਾਂ ਖੇਡਣਗੀਆਂ ਤੇ ਉੱਥੇ ਪਿਓਰ ਪਿੰਡ ਨਿੱਕੂਆਂ ਵਾਲੇ ਕਹਿੰਦੇ ਆਪਾਂ ਬਿਲਕੁਲ ਨਹੀਂ ਕਰਾਵਾਂਗੇ।
ਵਾਹ ਗੋਪੀ।